ਤੇ ਥੋੜਾ ਜਿਹਾ ਮੈਂ ਸ਼ਾਇਰਾਨਾ ਲਹਿਜੇ ਦੇ ਵਿੱਚ ਇਹਨਾਂ ਨੂੰ ਇਹਨਾਂ ਦੀ ਸ਼ਿਕਾਇਤ ਵੀ ਕਰਨਾ, ਜਿਵੇਂ ਅੱਜ ਗੈਦਰਿੰਗ ਇੰਨੀ ਜ਼ਿਆਦਾ ਹੈ ਕਿ ਇਹ ਪਿੱਛੇ ਖੜੇ ਹੋ ਰਹੇ ਨੇ ਕਿ ਸਾਡੇ ਤੁਸੀਂ ਜੇ ਸਿਰ ਤੇ ਹੱਥ ਰੱਖੋ, ਅਸੀਂ ਇਹ ਦੀਵਾਰ ਇੱਥੋਂ ਨਿਕਲ ਜਾਵੇ ਤਾਂ ਬਾਹਰ ਥੋੜਾ
ਕਿ ਉੱਥੇ ਇੱਕ ਬਾਕੀ ਤਾਂ ਆਪਾਂ ਦਰਖਤ ਨਹੀਂ ਬਚਾ ਸਕਦੇ, ਇੱਕ 50 ਸਾਲ ਪੁਰਾਣਾ ਵੱਡਾ ਬਰਗਦ ਦਾ ਦਰਖਤ ਹੈਗਾ, ਉਹਨੂੰ ਆਪਾਂ ਜ਼ਰੂਰ ਬਚਾ ਸਕਦੇ ਹਾਂ। ਥੋੜਾ ਜਿਹਾ ਆਪਾਂ ਸ਼ਿਫਟ ਕਰ ਦਈਏ ਉਹਨੂੰ ਚੈਂਬਰ ਨੂੰ, 1 ਜਾਂ 2 ਫੁੱਟ ਚੈਂਬਰ ਨੂੰ ਸ਼ਿਫਟ ਕਰਨ ਦੇ ਨਾਲ ਉਹ ਇੱਕ ਦਰਖਤ ਬਚ ਸਕਦਾ ਹੈ, ਪਰ ਉਹਦੇ ਵਾਸਤੇ ਤੁਹਾਨੂੰ
ਨਮਸਕਾਰ। ਅੱਜ ਅਸੀਂ ਬਾਰ ਰੂਮ ਦੇ ਵਿੱਚ ਵਿਰਕ ਸਾਹਿਬ ਦੇ ਸੱਦੇ ਤੇ ਇਕੱਠੇ ਹੋਏ ਹਾਂ। ਵਿਰਕ ਸਾਹਿਬ ਨਵੇਂ ਪ੍ਰਧਾਨ ਬਣੇ ਨੇ। ਇਹਨਾਂ ਨੇ ਸਾਨੂੰ, ਮੈਨੂੰ, ਸਾਰੀ ਜੁਡੀਸ਼ਰੀ ਨੂੰ, ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਨੂੰ ਇਨਵਾਈਟ ਕੀਤਾ ਸੀ। ਮੈਂ ਐਸਐਸਪੀ ਸਾਹਿਬ ਦਾ ਵੀ ਧੰਨਵਾਦ ਕਰਦਾ ਹਾਂ ਕਿ ਉਹ ਵਿਰਕ ਸਾਹਿਬ ਦੇ ਸੱਦੇ ਤੇ ਬਾਰ ਰੂਮ ਚ ਆਏ ਆ। ਮੈਂ ਵਿਰਕ ਸਾਹਿਬ ਤੇ ਉਹਨਾਂ ਦੀ ਸਾਰੀ ਟੀਮ ਨੂੰ ਵਧਾਈ ਦਿੰਦਾ। ਮੈਂ ਸਾਰੇ ਸ਼ਰੋਤਾ ਨੂੰ ਇਹ ਵੀ ਰਿਕੁਐਸਟ ਕਰਦਾ ਹਾਂ ਕਿ ਕੱਲ ਨੈਸ਼ਨਲ ਲੋਕ ਅਦਾਲਤ ਹੈ ਤੇ ਉਸ 'ਚ ਵੱਧ ਚੜ੍ਹ ਕੇ ਹਿੱਸਾ ਲੈਣ, ਕਿਉਂਕਿ ਉਹ ਲੋਕਾਂ ਦੇ ਫਾਇਦੇ ਵਾਸਤੇ ਹੀ ਹੈਗੀ ਹੈ। ਮੈਂ ਬਾਰ ਮੈਂਬਰਸ ਨੂੰ ਵੀ ਰਿਕੁਐਸਟ ਕਰਦਾ ਕਿ ਕੱਲ ਨੈਸ਼ਨਲ ਲੋਕ ਅਦਾਲਤ 'ਚ ਵੀ ਵੱਧ ਚੜ੍ਹ ਕੇ ਹਿੱਸਾ ਲੈਣ।
ਸਰ, ਬਾਰ ਵੱਲੋਂ ਜਿਹੜੀਆਂ ਮੰਗਾਂ ਰੱਖੀਆਂ ਗਈਆਂ, ਉਹਦੇ ਬਾਰੇ?
ਉਹ ਮੈਂ ਜਿੱਦਾਂ ਪਹਿਲੇ ਹੀ ਕਿਹਾ ਜੀ ਕਿ ਮੰਗਾਂ ਨਹੀਂ, ਉਹ ਬੇਸਿਕ ਨੈਸੈਸਿਟੀਜ਼ ਹੈ ਤੇ ਸਾਡਾ ਫਰਜ਼ ਹੈ ਕਿ ਉਹਨਾਂ ਨੂੰ ਅਸੀਂ ਕੰਪਲੀਟ ਕਰੀਏ।
ਤੇ ਸਭ ਤੋਂ ਪਹਿਲਾਂ ਮੈਂ ਮੀਡੀਆ ਦੇ ਸੱਜਣਾ ਰਾਹੀਂ ਜਿਹੜੇ ਆਪਣੇ ਬਾਰ ਐਸੋਸੀਏਸ਼ਨ ਦੇ ਜਿਹੜੇ ਨਵੇਂ ਪ੍ਰਧਾਨ ਹੈ ਵਿਰਕ ਸਾਹਿਬ, ਇਹਨਾਂ ਦੇ ਤੇ ਇਹਨਾਂ ਦੀ ਸਾਰੀ ਟੀਮ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ। ਤੇ ਮੈਂ ਪੁਲਿਸ ਵੱਲੋਂ ਇਹ ਆਸ਼ਵਾਸਨ ਦਿਲਾਨਾ ਕਿ ਸਾਡਾ ਤੇ ਬਾਰ ਦਾ ਬੜੇ ਇੱਕ ਪੋਜ਼ਿਟਿਵ ਤੇ ਬੜਾ ਹੀ ਇੱਕ ਜਿਹੜਾ ਹੈਗਾ ਕੋਆਪਰੇਟਿਵ ਤਰੀਕੇ ਨਾਲ ਸਾਡਾ ਆਪਸ 'ਚ ਇੱਕ ਰਹੂਗਾ। ਤੇ ਜੋ ਵੀ ਅਗਰ ਕਿਸੇ ਵੀ ਤਰੀਕੇ ਦੀ ਕਿਸੇ ਵੀ ਵਕੀਲ ਸਾਹਿਬਾਨ ਨੂੰ ਕਿਸੇ ਵੀ ਤਰੀਕੇ ਦੀ ਕੋਈ ਇੰਡੀਵਿਜੂਅਲਿਸਟਿਕ ਪ੍ਰੋਬਲਮ ਹੋ ਜਾਂ ਕੋਈ ਵੀ ਕਿਸੇ ਤਰੀਕੇ ਦੀ ਕੋਈ ਦਿੱਕਤ ਆਉਂਦੀ ਹੈ, ਪੁਲਿਸ 24 ਘੰਟੇ ਅਸੀਂ ਉਹਨਾਂ ਦੇ ਲਈ ਹਾਜ਼ਰ ਹਾਂ ਤੇ ਅਸੀਂ ਇਕੱਠੇ ਮਿਲ ਕੇ ਕੰਮ ਕਰਾਂਗੇ। Thank you.
ਹਾਂਜੀ ਗਰੇਵਾਲ ਸਾਹਿਬ, ਅੱਜ ਦੇ ਪ੍ਰੋਗਰਾਮ ਬਾਰੇ।
ਅੱਜ ਆਇਆ ਜੀ ਮੈਂ। ਅੱਜ ਜਿਹੜੀ ਫਤਿਹਗੜ੍ਹ ਸਾਹਿਬ ਦੀ ਨਵੀਂ ਚੁਣੀ ਗਈ ਐਗਜੈਕਟਿਵ ਹੈ, ਉਹਨਾਂ ਨੇ ਸੱਦਾ ਵੀ ਭੇਜਿਆ ਸੀ ਤੇ ਨਵੀਂ ਟੀਮ ਬਣੀ ਹੈ, ਇਸ ਵਾਸਤੇ ਇਹਨਾਂ ਨੂੰ ਵਧਾਈ ਦੇਣ ਵਾਸਤੇ ਤੇ ਸਾਰੀ ਬਾਰ ਨਾਲ ਆਪਣਾ ਮਿਲਣ ਗਿਲਣ ਕਰਨ ਵਾਸਤੇ ਅੱਜ ਇੱਥੇ ਇਹਨਾਂ ਦੇ ਸੱਦੇ ਤੇ ਆਇਆ ਸੀਗਾ। ਤੇ ਕਿਉਂਕਿ ਸਾਰੇ ਮੇਰੇ ਮਿੱਤਰ ਹੈ, ਇਹ ਪਹਿਲਾਂ ਧਾਰਨੀ ਸਾਹਿਬ ਤੇ ਅਸੀਂ ਬੜੇ ਲੰਬੇ ਸਮੇਂ ਤੋਂ ਇਕੱਠੇ ਪ੍ਰਧਾਨ ਰਹੇ ਹਾਂ, ਵਿਰਕ ਸਾਹਿਬ ਵੀ ਰਹੇ ਨੇ, ਸੋ ਆਪਣਾ ਪਰਿਵਾਰ ਹੈ ਤੇ ਪਰਿਵਾਰ ਦੇ ਵਿੱਚ ਇਹਨਾਂ ਨੂੰ ਵਧਾਈ ਦੇਣ ਵਾਸਤੇ ਮੈਂ ਇੱਥੇ ਆਇਆ।
ਚੈੱਕ ਵੀ ਦਿੱਤਾ।
ਹਾਂ, ਜਿਹੜਾ ਚੈੱਕ ਦਿੱਤਾ ਜੀ, ਇਹ ਬਾਰ ਕੌਂਸਲ ਦੀ ਆਪਣਾ ਟਾਈਮ ਟੂ ਟਾਈਮ ਅਸੀਂ ਡਿਸਟ੍ਰਿਕਟ ਬਾਰ ਜਿੰਨੀਆਂ ਵੀ ਹੈਗੀਆਂ ਨੇ, ਉਹਨਾਂ ਦੀ ਲਾਇਬ੍ਰੇਰੀ ਨੂੰ ਅਪਗ੍ਰੇਡ ਕਰਨ ਵਾਸਤੇ ਬਾਰ ਕੌਂਸਲ ਦੇ ਵੱਲੋਂ ਹਮੇਸ਼ਾ ਫੰਡ ਦਿੱਤੇ ਜਾਂਦੇ ਨੇ, ਕਿਉਂਕਿ ਜਿਹੜੇ ਸੀਨੀਅਰ ਵਕੀਲ ਨੇ ਉਹ ਤਾਂ ਘਰ ਵੀ ਲਾਇਬ੍ਰੇਰੀ ਚੰਗੀ ਬਣਾ ਲੈਂਦੇ ਆ, ਹੋਰ ਆ, ਬਟ ਜਿਹੜੇ ਯੰਗ ਐਡਵੋਕੇਟਸ ਹੈਗੇ ਨੇ, ਨਵੇਂ ਐਡਵੋਕੇਟ ਆਉਂਦੇ ਨੇ, ਉਹਨਾਂ ਵਾਸਤੇ ਇੱਕ ਚੰਗੀ ਲਾਇਬ੍ਰੇਰੀ ਦਾ ਹੋਣਾ ਹਰ ਡਿਸਟ੍ਰਿਕਟ ਹੈੱਡਕੁਆਟਰ ਦੇ ਵਿੱਚ, ਸਬ ਡਿਵੀਜ਼ਨ ਤੇ ਬੜਾ ਮੈਂ ਸਮਝਦਾ ਜ਼ਰੂਰੀ ਹੁੰਦਾ ਤੇ ਬਾਰ ਕੌਂਸਲ ਟਾਈਮ ਟੂ ਟਾਈਮ ਉਹਦੇ ਵਾਸਤੇ ਫੰਡ ਵੀ ਮੁਹੱਈਆ ਕਰਦੇ ਰਹਿੰਦੇ। ਤੇ ਅੱਜ ਉਸੇ ਦੇ ਅਧੀਨ ਹੀ ਜਿਹੜਾ 2 ਲੱਖ ਰੁਪਇਆ ਸੀ ਬਾਰ ਕੌਂਸਲ ਦੇ ਵੱਲੋਂ ਚੈੱਕ ਦਿੱਤਾ ਗਿਆ ਹੈਗਾ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਨੂੰ, ਤਾਂ ਕਿ ਇੱਥੋਂ ਦੀ ਲਾਇਬ੍ਰੇਰੀ ਪਹਿਲਾਂ ਵੀ ਹੈ, ਬਟ ਉਹਨੂੰ ਚੰਗੀ ਤਰ੍ਹਾਂ ਅਪਗ੍ਰੇਡ ਕਰਕੇ ਚੰਗੇ ਤਰੀਕੇ ਦੀ ਮਤਲਬ ਲਾਇਬ੍ਰੇਰੀ, ਹੋਰ ਵਧੀਆ ਲਾਇਬ੍ਰੇਰੀ ਬਣਾਈ ਜਾ ਸਕੇ, ਉਹਦੇ ਲਈ ਇਹਨਾਂ ਨੂੰ ਫੰਡ ਵੀ ਦਿੱਤਾ।
ਗਰੇਵਾਲ ਸਾਹਿਬ, ਇੱਕ ਜੱਜ ਸਾਹਿਬ ਨੇ ਇੱਕ ਮਹਿਲਾ ਵਕੀਲ ਤੇ ਮੁਨਸ਼ੀਆਂ ਲਈ ਇੱਕ ਡਿਮਾਂਡ ਕੀਤੀ ਸੀ, ਉਹਦੇ ਬਾਰੇ ਕੋਈ ਸੋਚਿਆ ਕੀਤਾ ਜਾਊ ਕੋਈ?
ਦੇਖੋ, ਇਸ ਤਰ੍ਹਾਂ ਦੀ ਸਪੈਸ਼ਲ ਸਕੀਮ ਅਸੀਂ ਵਾਰ-ਵਾਰ ਸਰਕਾਰਾਂ ਨੂੰ ਇਸ ਵਾਸਤੇ ਬੇਨਤੀ ਕਰਦੇ ਰਹਿੰਦੇ ਹਾਂ। ਸੈਂਟਰ ਸਰਕਾਰ ਨੂੰ ਵੀ ਕੀਤੀ ਹੈ ਤੇ ਸਟੇਟ ਗਵਰਨਮੈਂਟ ਨੂੰ ਵੀ ਕੀਤੀ ਹੋਈ ਹੈ, ਖਰੜਾ ਭੇਜਿਆ ਹੋਇਆ ਹੈ ਕਿ ਜਿਹੜੇ ਯੰਗ ਐਡਵੋਕੇਟਸ ਨੇ ਉਹਨਾਂ ਦੇ ਸਟਾਈਪੈਂਡ ਦੇ ਲਈ ਕੁਝ 5 ਕੁ ਸਾਲ ਉਹਨਾਂ ਨੂੰ ਕੁਛ ਨਾ ਕੁਛ ਮਾਲੀ ਮਦਦ ਜ਼ਰੂਰ ਕੀਤੀ ਜਾਵੇ। ਤੇ ਮੁਨਸ਼ੀਆਂ ਵਗੈਰਾ ਦਾ ਹਲੇ ਤੱਕ ਨਹੀਂ ਉਸ ਤਰ੍ਹਾਂ ਦਾ ਆਇਆ। ਅਸੀਂ ਕਰਾਂਗੇ ਵਿਚਾਰ ਇਹਦੇ ਬਾਰੇ ਵੀ। ਜੱਜ ਸਾਹਿਬ ਦੀ ਗੱਲ ਬੜੀ ਚੰਗੀ ਹੈ ਕਿ ਜਿਹੜੇ ਪੁਰਾਣੇ ਮੁਨਸ਼ੀ ਬਹੁਤ ਕਈ ਤਾਂ ਉਮਰਾਂ ਹੀ ਇੱਥੇ ਲਾ ਜਾਂਦੇ ਆ, ਉਹਨਾਂ ਦਾ ਵੀ ਕੁਛ ਨਾ ਕੁਛ ਜੇ ਬੈਨੀਫਿਟ ਸੋਚਿਆ ਜਾ ਸਕੇ, ਉਹ ਤਾਂ ਗੱਲ ਕਰਨੀ ਪੈਣੀ ਹੈ। ਤੇ ਬਾਕੀ ਜਿਹੜਾ ਹੈ ਯੰਗ ਐਡਵੋਕੇਟਸ ਆ, ਉਹ ਸਾਡੀ ਸਰਕਾਰ ਨਾਲ ਪਹਿਲਾਂ ਵੀ ਗੱਲ ਚੱਲ ਰਹੀ ਹੈ ਕਿ ਕੁਛ ਇਸ ਤਰ੍ਹਾਂ ਦਾ ਕਿ ਕਿਉਂਕਿ ਬਾਰ ਕੌਂਸਲ ਹੈ ਨਾ ਜਿਹੜੀ, ਸਾਡੇ ਕੋਲ ਕੋਈ ਫੰਡ ਉੱਦਾਂ ਨਹੀਂ ਹੁੰਦੇ, ਮਤਲਬ ਆਟੋਨੋਮਸ ਬਾਡੀ ਹੈ ਤੇ ਜਿਹੜੀ ਰਜਿਸਟ੍ਰੇਸ਼ਨ ਵਗੈਰਾ ਹੈ, ਐਨਰੋਲਮੈਂਟ ਹੈ, ਉਹੀ ਫੰਡ ਹੁੰਦੇ ਨੇ। ਤੇ ਉਸ ਫੰਡਸ ਨੂੰ ਮੈਡੀਕਲ ਦੇ ਲਈ ਵੀ ਵਕੀਲਾਂ ਨੂੰ ਟਾਈਮ ਟੂ ਟਾਈਮ ਕੁਛ ਨਾ ਕੁਛ ਲੋੜਵੰਦਾਂ ਨੂੰ ਦਿੱਤੇ ਜਾਂਦੇ ਨੇ। ਲੋੜਵੰਦ ਕੋਈ ਡੈਥ ਵਗੈਰਾ ਕੇਸ ਹੁੰਦਾ ਹੈ, ਲੋੜਵੰਦ ਪਰਿਵਾਰ ਹੁੰਦੇ ਨੇ, ਉਹਨਾਂ ਨੂੰ ਵੀ ਦਿੱਤੇ ਜਾਂਦੇ ਨੇ। ਕੋਈ ਮਤਲਬ ਇਸ ਤਰ੍ਹਾਂ ਦੇ ਫੰਡਸ ਬਹੁਤ ਜ਼ਿਆਦਾ ਨਹੀਂ ਹੁੰਦੇ ਜਿੱਥੋਂ ਆਪਾਂ ਯੰਗ, ਕਿਉਂਕਿ ਅੱਜ ਕੱਲ੍ਹ ਜਿਹੜਾ ਹੈ ਬਹੁਤ ਸਾਰੇ ਐਡਵੋਕੇਟਸ, ਨਵੇਂ ਐਡਵੋਕੇਟ ਬਹੁਤ ਆ ਰਹੇ ਨੇ ਤੇ ਬਾਰ ਕੌਂਸਲ ਜੇ ਮੈਂ ਕਹਾਂ ਕਿ ਆਪਣੇ ਵੱਲੋਂ ਵੀ ਇਸ ਤਰ੍ਹਾਂ ਦਾ ਕੋਈ ਸਕੀਮ ਬਣਾ ਲੇ ਤਾਂ ਇਸ ਤਰ੍ਹਾਂ ਦੀ ਗੱਲ ਨਹੀਂ, ਬਈ ਸਰਕਾਰ ਨੂੰ ਬੇਨਤੀ, ਬੀਇੰਗ ਦੀ ਇਹਨਾਂ ਦੀ ਜਿਹੜੀ ਰਿਪਰੈਜ਼ੈਂਟੇਟਿਵ ਬਾਡੀ, ਸਟੈਚੂਟਰੀ ਬਾਡੀ ਹੋਣ ਦੇ ਨਾਤੇ ਸਰਕਾਰ ਨੂੰ ਅਸੀਂ ਜ਼ਰੂਰ ਬੇਨਤੀ ਕਰਦੇ ਹਾਂ।
ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਦੇ ਬਾਰ ਰੂਮ ਦੇ ਵਿੱਚ ਜੋ ਸਾਡੀ ਰਵਾਇਤ ਮੁਤਾਬਕ ਨਵੀਂ ਐਗਜੈਕਟਿਵ ਨੂੰ ਜੁਡੀਸ਼ਰੀ ਸਾਡੇ ਜੱਜ ਸਾਹਿਬਾਨ ਨਾਲ ਇੰਟਰੋਡਕਸ਼ਨ ਵਾਸਤੇ ਅਸੀਂ ਫੰਕਸ਼ਨ ਰੱਖਿਆ ਸੀ, ਜਿਹਦੇ ਵਿੱਚ ਸਾਡੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਗੁਪਤਾ ਸਾਹਿਬ, ਅਰੁਣ ਗੁਪਤਾ ਜੀ ਸ਼ਾਮਲ ਹੋਏ ਆ। ਸਾਡੇ ਜ਼ਿਲ੍ਹੇ ਦੇ ਐਸਐਸਪੀ ਸ਼੍ਰੀ ਸ਼ੁਭਮ ਅਗਰਵਾਲ ਜੀ ਆਏ ਆ। ਬਾਰ ਕੌਂਸਲ ਪੰਜਾਬ ਐਂਡ ਹਰਿਆਣਾ ਤੋਂ ਸਾਡੇ ਮੈਂਬਰ ਗੁਰਤੇਜ ਸਿੰਘ ਗਰੇਵਾਲ ਜੀ, ਜਿਨ੍ਹਾਂ ਨੇ ਅੱਜ ਸਾਡੀ ਬਾਰ ਨੂੰ 2 ਲੱਖ ਦਾ ਚੈੱਕ ਦਿੱਤਾ ਹੈ, ਉਹ ਸ਼ਾਮਲ ਹੋਏ ਆ। ਮੈਂ ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ, ਸਵਾਗਤ ਕਰਦਾ ਜੀ, ਤੇ ਆਸ ਕਰਦਾ ਕਿ ਸਾਡੇ ਵੱਡੇ ਅੱਗੇ ਤੋਂ ਵੀ ਸਾਡੇ ਤੇ ਇਵੇਂ ਹੀ ਆਸ਼ੀਰਵਾਦ ਬਣਾਈ ਰੱਖਣਗੇ ਜੀ। ਧੰਨਵਾਦ।